ਹਾਂਜੀ ਦੋਸਤੋ, ਇੱਕ ਤਾਜੀ ਸੂਈ ਆਪਾਂ ਤੁਹਾਨੂੰ ਵਹਿੜ ਦਿਖਾ ਰਹੇ ਹਾਂ। ਹੁਣੇ ਹੁਣੇ ਮਿੱਤਰੋ ਸੂਈ ਆ, ਹਜੇ ਜੇਰ ਪੈਣੀ ਹੈ। ਸੋਹਣਾ ਕੱਦ ਕਾਠ ਆ ਤੇ ਸੋਹਣੀ ਮਿੱਤਰੋ ਬੇਲ ਤੇ ਰੰਗ ਵੀ ਮਿੱਤਰੋ ਪੂਰੀ ਸਾਫ਼, ਹਵਾਨੇ ਦੀ ਵੀ ਪੂਰੀ ਮਿੱਤਰੋ ਸਾਫ਼ ਹੈ। ਬਾਈ ਜੱਸੀ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਇੱਕ ਵਾਰੀ ਆਪਾਂ ਬਾਈ ਤੋਂ ਡਿਟੇਲ ਲੈਨੇ ਆ ਤੇ ਕੀ ਬਾਈ ਨੇ ਰੇਟ ਕੀਤਾ, ਕੀ ਬੱਚਾ ਮਗਰ ਹੈ, ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਫੇਰ ਮਿੱਤਰੋ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ ਤੇ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਪਸੰਦ ਆਉਂਦੀ ਆ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਹਾਂਜੀ ਬਾਈ ਜੱਸੀ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ। ਠੀਕ ਹੈ ਸਿੱਧਾ?
ਹਾਂਜੀ ਹਾਂਜੀ।
ਹਾਂ, ਬੈਠ ਦਾ ਸੂਆ?
ਦੂਜਾ ਸੂਆ ਜੀ ਇਹਦਾ।
ਦੂਜਾ ਸੂਆ ਸੂਈ ਆ।
ਹਾਂਜੀ।
ਠੀਕ ਹੈ, ਕਦੋਂ ਕੁ ਹੋ ਗਿਆ, ਘੰਟਾ ਕੁ?
ਹਾਂ, ਘੰਟਾ ਕੁ ਹੀ ਹੋਇਆ ਜੀ।
ਹਜੇ ਜੇਰ ਪੈਣੀ ਆ ਹਨਾ?
ਹਾਂ, ਜੇਰ ਪੈਣੀ।
ਠੀਕ ਹੈ, ਕੱਦ ਕਾਠ ਸੋਹਣਾ ਹੈ, ਵੇਲ ਵੀ ਚੰਗੀ ਹੈ, ਥਣਾਂ ਦੀ ਪੂਰੀ ਸਾਫ ਆ ਹਨਾ। ਰੇਟ ਕੀ ਕਰਦਾ? ਫੇਰ ਹੀ ਤੋਰਾਂਗੇ।
ਰੇਟ ਜੀ ਇਹਦਾ ਜਮਾ ਬਸ ਫਿਕਸ ਹੀ ਹੈ, ਇੱਕ ਵੀਹ ਹੈ ਜੀ ਬਸ।
ਹਾਂ, ਤੋਰੀ ਫਿਰ। ਇੱਕ ਇੱਕ ਵੀ ਬਾਈ ਨੇ ਰੇਟ ਕੀਤਾ। ਰੰਗ ਬਹੁਤ ਸੋਹਣਾ, ਸਰੀਰ ਪੱਖੋਂ ਬਹੁਤ ਚੰਗੀ ਹੈ ਤੇ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਪਸੰਦ ਆਉਂਦੀ ਆ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਵੀਹ ਬਾਈ ਲੀਟਰ ਮਿੱਤਰੋ ਇਹਨੇ ਦੁੱਧ ਪਾ ਦੇਣਾ, ਜਿਹੜੇ ਹਿਸਾਬ ਨਾਲ ਇਹਦੀ ਤਿਆਰੀ ਆ। ਥੋੜੀ ਜਿਹੀ ਭਾਲ ਹੁਣ ਹੈਗੀ ਆ ਜ਼ਰੂਰ, ਜਿਵੇਂ ਜਿਵੇਂ ਮਿੱਤਰੋ ਦੁੱਧ ਕੱਢਿਆ ਜਾਊਗਾ ਉਵੇਂ ਮਿੱਤਰੋ ਇਹਨੇ ਸੈੱਟ ਹੋ ਜਾਣਾ। ਇੱਕ ਦੋ ਦਿਨਾਂ ਦੇ ਵਿੱਚ ਲੇਵਾ ਬਿਲਕੁਲ ਸੈੱਟ ਹੋ ਜਾਊਗਾ। ਦੁੱਧ ਫੇਰ ਆਪਾਂ ਕਹਿੰਦੇ ਵੀ ਚੌਵੀ ਪੱਚੀ ਲੀਟਰ ਪਾ ਸਕਦੀ ਆ, ਜਿਹੜੇ ਹਿਸਾਬ ਨਾਲ ਇਹਦੀ ਤਿਆਰੀ ਆ। ਮਗਰ ਬੱਸਾ
ਬੱਚਾ ਜੀ।
ਤੇ ਰੇਟ ਕਰਿਆ ਬਾਈ ਨੇ ਇੱਕ ਵੀਹ ਤੇ ਜਿਹੜੇ ਵੀ ਵੀਰ ਭਰਾ ਨੂੰ ਫੇਰ ਕਹਿਣਾ ਵੀ ਪਸੰਦ ਆਉਂਦੀ ਆ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਨੰਬਰ ਬੋਲ ਦਿਓ ਜੀ ਆਪਣਾ।
ਸਤੱਤਰ ਇੱਕ ਚੁਹੱਤਰ ਜੀ।
ਸਤੱਤਰ ਇੱਕ ਚੁਹੱਤਰ ਜ਼ੀਰੋ ਉਨਾਨਵੇਂ ਤੀਹ।
ਜ਼ੀਰੋ ਉਨਾਨਵੇਂ ਤੀਹ।
ਪਿੰਡ ਹੈਗਾ ਜੀ ਟੱਲ ਵਾਲੀ ਮਹਿਰਾਜ, ਲਹਿਰਾ ਮਾਬਾ ਥਰਮਲ ਪਲਾਂਟ ਦੇ ਕੋਲੇ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਸੋ ਫਿਰ ਆਪਾਂ ਕਹਿੰਦੇ ਲੈ ਪੂਰੇ ਲੇਵੇ ਦੀ ਮਿੱਤਰੋ ਸਾਫ ਆ, ਤਾਜੀ ਸੂਈ ਆ, ਜੇਰ ਹਜੇ ਪੈਣੀ ਆ। ਰੰਗ ਸੋਹਣਾ, ਕੱਦ ਕਾਠ ਠੀਕ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।